ਮੇਰਾ ਨਾਂ ਜੀਤੋ ਤੇ ਮੇਰੇ ਡੰਗਰਾਂ ਦੀ ਹਾਲਤ ਦੇਖੋ ਪਹਿਲੇ।
ਹਾਂ। ਹਾਂ।
ਸਾਨੂੰ ਇੱਕ ਪੱਠਾ ਨਹੀਂ, ਮੁੱਠ ਨਹੀਂ ਕੋਈ ਪਿੰਡ ਆਣ ਦਿੱਤਾ ਕਿਸੇ ਨੇ, ਕਿਉਂਕਿ ਇਹ ਸਾਡੀ ਪਾਰ ਪੈਲੀ ਆ, ਉਹ ਵੀ ਫਸਲ ਦੇ ਪਹਿਲੇ ਫਸਲ ਦੀ ਹਾਲਤ ਦੇਖੋ।
ਹਾਂ। ਹਾਂ।
ਤੇ ਜਿਹੜੇ ਆਖਦੇ ਨੇ ਉਧਰ ਚੱਲ ਜਾਓ, ਉਧਰ ਚੱਲ ਜਾਓ, ਉਧਰ ਕੀ ਰੱਖੇ ਦਾ? ਅਸ ਬੰਦੇ ਨਹੀਂ, ਅਸ ਵੋਟਾਂ ਨਹੀਂ ਪਾਉਂਦੇ ਮੋਦੀ ਮੋਦੀ ਕੀ ਜਾਂ ਕਿਹਨੂੰ ਨਹੀਂ ਪਾਈਆਂ ਵੋਟਾਂ? ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ।
ਹੂੰ।
ਮੈਂ ਪੁੱਤ ਬੁਲਾਇਆ ਸਾਨੂੰ ਵੀ ਸਾਡੇ ਡੰਗਰ ਭੁੱਖੇ ਮਰਾ ਦੇ, ਸਾਨੂੰ ਕੁਛ ਨਹੀਂ ਆਇਆ ਪਿੰਡ।
ਹਾਂ।
ਮੌਕਾ ਦੇਖੋ ਸਾਡਾ ਆਈਏ।
ਇਹ ਪੱਠੇ ਤੇ ਸਾਰੇ ਪਿੰਡ ਦੇ ਲੋਕ ਪੈਲੀ ਆਪਣੀ ਹੈ, ਜਿਨ੍ਹਾਂ ਨੇ ਡੰਗਰ ਰੱਖੇ ਦੇ ਆ, ਪੱਠੇ ਬੀਜਦੇ ਆ।
ਅਸਲ ਚ ਹੈ ਹੀ ਨਹੀਂ ਪੱਠਾ ਤੇ ਲਿਆਉਣਾ ਕਿੱਥੋਂ ਹੈ? ਜੇ ਲੋਕ ਦਿੰਦੇ ਨੇ ਉਹ ਵੀ ਨੀ ਸਾਨੂੰ ਆਂਦਾ।
ਤੇ ਪੈਲੀ?
ਪੈਲੀ ਸਾਡੀ ਪਾਰ ਹੈ, ਮੌਕਾ ਦੇਖੋ ਜਾਈਏ, ਮੌਕਾ ਦੇਖੋ ਸਾਡਾ ਪਾਰ ਪੈ।
ਹਾਂ। ਕੀ ਹੋਇਆ ਕੀ ਹੈ ਉੱਥੇ?
ਪਾਣੀ ਚੜਿਆ, ਮਹੀਨਾ ਹੋਈ ਆ।
ਹਾਂ। ਹਾਂ।
ਛੇ ਹਜ਼ਾਰ ਦੀ ਤੂੜੀ ਸਟਾਈ ਜਿਹੜੀ ਅਸੀਂ ਸਾਰੀ ਝਾੜੀ ਜਿਹੜੀ ਆ, ਤੇ ਇਸ ਲਈ ਜਾਓ ਦੇਖੋ ਅੰਦਰ ਸਾਡੇ ਮੁੱਠ ਤੂੜੀ ਨਹੀਂ, ਤੇ ਕੀ ਪਾਈਏ ਅਸੀਂ ਡੰਗਰਾਂ ਨੂੰ?
ਹਰਾ ਚਾਰਾ ਨਹੀਂ ਆਉਂਦੇ?
ਨਾ, ਕੁਛ ਵੀ ਨਹੀਂ ਆਇਆ, ਹਰਾ ਚਾਰਾ ਨਹੀਂ ਆਇਆ, ਤੂੜੀ ਨਹੀਂ ਆਈ ਕੋਈ, ਮਤਲਬ ਚੋਖਰ ਚੁੱਕ ਤੇ ਚਲੋ ਅਸੀਂ ਮਾੜਾ ਚੰਗਾ ਪਾਣਾ ਜਾਂ ਡੰਗਰੇ ਆ, ਜਦੋਂ ਗਵਾਲੋ ਵਾਪਸ ਹੋ ਜਾਂਦਾ।
ਪਾਣੀ ਕਿੰਨੇ ਦਿਨ ਹੋਏ ਨਿਕਲੇ?
ਇੱਕ ਡੇਢ ਮਹੀਨਾ ਹੋਈ ਆ, ਡੇਢ ਮਹੀਨਾ ਆ ਗਿਆ।
ਨਿਕਲੇ ਨਿਕਲੇ ਕਿੰਨੇ?
ਨਿਕਲਿਆ ਕੱਲ ਨੇ ਆਏ, ਕਿੱਥੇ ਨਿਕਲਿਆ?
ਉਤਰਿਆ ਕਦੋਂ?
ਦਰਿਆ 'ਚ ਪਾਣੀ ਹੈ।
ਦਰਿਆ ਤੇਜ਼ ਹੈ, ਪੱਠੇ ਤੋਂ
ਪਾਰ ਬਾਬੇ ਦੇ ਹੱਥ ਦੇਖੋ ਜਾਈਏ।
ਪੈਲੀ ਚੋਂ ਤੇ ਨਿਕਲ ਗਿਆ ਪਾਣੀ?
ਨਹੀਂ ਨਿਕਲਿਆ, ਦੇਖੋ ਸਹੀ ਜਾਈਏ।
ਟੋਭਾ ਬੜਾ ਉੱਥੇ ਗੋਡੇ।
ਇਹ ਬਾਬੇ ਦੇ ਕੱਲ ਅਸੀਂ ਹੋਈ ਆਏ ਉੱਥੇ ਪਾਣੀ।
ਪੱਠੇ ਸਾਰੇ ਖਰਾਬ ਹੋ ਗਏ ਆ।
ਮੈਂ ਹੈ ਹੀ ਨਹੀਂ ਤੇ ਮੁੰਡੀਆਂ ਕਮਾਦ ਮੁੰਡੀਆਂ ਹੀ ਆ।
ਤੇ ਲੋਕੀ ਸਾਰੇ ਉੱਧਰ ਹੋ ਗਏ ਤੇ ਹੜ੍ਹਾਂ ਵਾਲੇ ਪਾਸੇ ਹੋ ਗਏ, ਉੱਧਰ ਪੱਠੇ ਬਜਾਉਂਦੇ, ਇੱਧਰ ਕੋਈ ਨਹੀਂ ਆਇਆ।
ਇਧਰ ਕੋਈ ਨਹੀਂ ਆਇਆ, ਜਾ ਪੁੱਛੀਏ ਦੇਖ ਲਓ ਵੀ ਕੋਈ ਨਹੀਂ ਆਇਆ।
ਹੂੰ।
ਤੇ ਸਾ
ਕਿੰਨੇ ਕੁ ਡੰਗਰ ਹੋਣਗੇ ਪਿੰਡ 'ਚ?
ਪਿੰਡ ਚ ਹੋਣਾ ਦੋ ਢਾਈ ਸੌ ਡੰਗਰ।
ਹੂੰ। ਲਾਗੇ ਛਾਗੇ ਪਿੰਡਾਂ ਦਾ ਵੀ ਇਹੀ ਹਾਲ ਹੈ? ਕਿੰਨੇ ਪਿੰਡ ਨੇ?
ਸਾਰਿਆਂ ਦਾ ਇਹੋ ਹਿਸਾਬ ਹੈ। ਪੱਠਾ ਮਿਲਿਆ ਅਸੀਂ ਵੀ ਕਿਸੇ ਨੂੰ ਅਹ ਡੰਗਰੇ ਪਾਣੇ ਵਾਲੀ ਬਣਿਆ। ਅਸੀਂ ਕਿੱਥੋਂ ਦੋ ਮੀਲ ਮਕੇਰੀਆਂ ਲੋ ਪੱਠੇ ਲਿਆਈਏ, ਮੁੰਡੇ ਪਾ ਦੇਣ। ਹੁਣ ਮੁੰਡੇ ਤਿੰਨ ਵਜੇ ਦੇ ਨੇ ਗਏ ਦੇ, ਬੱਚੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪੱਠੇ ਲਿਆਵਾ ਦੇ ਨੇ।
ਤੇ ਇਹ ਦਿਨਾਂ 'ਚ ਫਿਰ ਪੱਠੇ ਦਾ ਰੇਟ ਵੀ ਵਧਿਆ ਹੋਣਾ, ਮਹਿੰਗੇ ਹੋਏ ਹੋਣੇ।
ਅਸੀਂ ਮੁੱਲ ਲਏ ਨਹੀਂ, ਮੁੱਲ ਕਿੱਥੋਂ ਲੈਣੇ ਨੇ, ਪੈਸੇ ਕਿੱਥੋਂ ਲੈਣੇ ਨੇ? ਦਿਹਾੜੀ ਨੀ ਲੱਭਾ ਤੇ ਪੈਸੇ ਕਿੱਥੋਂ ਲੈਣੇ ਨੇ?
ਕੀ ਆਪਣਾ ਔਰ ਕੀ ਸਮੱਸਿਆ ਪੇਸ਼ ਆ ਰਹੀ ਹੈ?
ਮੇਰਾ ਨਾਮ ਪੂਜਾ ਹੈ ਤੇ ਸਾਨੂੰ ਡੰਗਰਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਹਾਂ।
ਸਾਨੂੰ ਡੰਗਰਾਂ ਵਾਸਤੇ ਕੋਈ ਨਹੀਂ ਪੱਠਾ ਦਿੱਤਾ, ਨਾ ਹੀ ਪੱਠੇ ਬਾਹਰ ਰਹਿ ਗਏ ਤੇ ਨਾ ਹੀ ਕਿਤੋਂ ਲਿਆ ਸਕਦੇ ਹਾਂ।
ਹੂੰ।
ਕਿੱਥੋਂ ਲਿਆਈਏ? ਛਾਲੇ ਤੱਕ ਤਾਂ ਪਾਣੀ ਹੈਗਾ ਹੈ ਤੇ ਪੱਠੇ ਬਾਹਰੋਂ ਨਹੀਂ ਸਾਨੂੰ ਕੋਈ ਵੀ ਦੇ ਕਰਦਾ ਤੇ ਕਮਾਦ ਵੀ ਸਾਡੇ ਡੁੱਬ ਗਏ ਦੇ ਆ।
ਹੂੰ। ਹੂੰ।
ਚਲੋ ਗਲ ਹੀ ਗਏ ਦੇ ਆ, ਪੱਠੇ ਕਿੱਥੋਂ ਲਿਆਈਏ ਅਸੀਂ?
ਤੇ ਪੈਲੀ ਸਾਰੇ ਪਿੰਡ ਵਾਲਿਆਂ ਦੀ ਕਿਨਾਰੇ ਤੇ ਹੀ ਹੈ ਬਿਆਸ ਦੇ ਕੰਢੇ ਤੇ ਹੀ ਹੈ।
ਹਾਂਜੀ, ਸਾਰੀ ਕਿਨਾਰੇ ਤੇ ਹੀ ਹੈ, ਸਾਰੀ।
ਸਾਰੇ ਦੇ ਸਾਰੇ ਪੱਠੇ ਖਰਾਬ ਹੋ ਚੁੱਕੇ।
ਹਾਂਜੀ, ਸਾਰੇ ਦੇ ਸਾਰੇ।
ਤੁਸੀਂ ਤਾਂ।